ਮੈਂ ਠੀਕ ਠਾਕ ਹੂੰ। ਲੇਟ ਆਇਆ ਪਰ ਮੈਂ ਮਹੀਨਾ ਡੇਢ ਮਹੀਨਾ ਤੁਹਾਡੇ ਕੋਲ ਹੀ ਰਿਹਾ। ਬੜਾ ਪਿਆਰ ਦਿੱਤਾ ਤੁਸੀਂ, ਸਨੇਹ ਦਿੱਤਾ, ਦਿਲਾਂ ਨੂੰ ਦਿਲਾਂ ਚੋਂ ਦੀ ਰਸਤਾ ਹੁੰਦਾ। ਤਾਂ ਅੱਜ ਵੀ ਮੇਰੇ ਕੋਲੇ ਗਿੱਦੜਬਾਹੇ ਖਾਸ ਕਰਕੇ ਦੋਦਾ ਬੈਲਟ ਤੇ ਬਹੁਤ ਸਾਰੇ ਦੋਸਤਾਂ ਦੇ ਲੁਧਿਆਣੇ ਨਾਲ ਤਅੱਲਕ ਰੱਖਣ ਵਾਲੇ ਕੰਮ ਮੈਨੂੰ ਆਉਂਦੇ ਆ ਤੇ ਮੇਰੀ ਖੁਸ਼ਕਿਸਮਤੀ ਹੈ, ਮੇਰੀ ਗੁੱਡ ਲੱਕ। ਤਾਂ ਮੈਂ ਆਹ ਸੜਕ ਦਾ ਨਾਮ ਹੁਣ ਵੀ ਜਦੋਂ ਬਰਾੜ ਸਾਹਿਬ ਮੁੜਨ ਲੱਗੇ ਤਾਂ ਮੈਂ ਦੱਸਦਾ ਮੱਧਿਆ ਮਾਰਗ ਤੇ ਜਾਣਾ।
ਅੱਛਾ, ਸਾਰੇ ਮਾਈਕ
ਜਿਹੜਾ ਚੰਡੀਗੜ੍ਹ ਦਾ ਮੱਧਿਆ ਮਾਰਗ ਹੈ ਨਾ, ਮੈਂ ਦੋਦੇ ਦੀ ਇਸ ਸੜਕ ਦਾ ਨਾਮ ਮੱਧਿਆ ਮਾਰਗ ਰੱਖਿਆ ਹੁੰਦਾ ਸੀ ਵੀ ਅੱਧਾ ਦੋਦਾ ਇੱਧਰ ਹੈ ਤੇ ਅੱਧਾ ਇੱਧਰ ਹੈ।
ਮੇਰੇ ਕੋਲ ਆਪਦੇ ਕੋਲ ਹੀ 8 ਚੈਨਲ ਹੈ। ਮੇਰੇ ਕੋਲ ਆਪਦੇ ਕੋਲ ਹੀ 8 ਚੈਨਲ ਹੈ।
ਤਾਂ ਮੈਨੂੰ ਕਹਿੰਦੇ ਸੀ 2017 ਦੇ ਵਿੱਚ ਕੇਜਰੀਵਾਲ ਦੇ ਨਾਲ ਅਲਾਇੰਸ ਕੀਤਾ ਸੀਗਾ, ਸੰਧੀ ਕੀਤੀ ਸੀਗੀ ਮੈਂ ਵੀ। ਤੇਰੇ ਨਾਂ ਦੀ ਬਾਪੂ ਆਦਾ ਜਮਾਂ ਹੀ ਗੱਲ ਕਿਹਨੇ ਬੋਲੀ ਹੈ ਸਾਧੂ ਵਾਲੀ। ਇਹ ਲਾਲਾ ਜੀ ਪੰਜਾਬ ਵਾਸਤੇ ਚੰਗੇ ਨਹੀਂ। ਹੋਰ ਖਾਲਸਾ ਜੀ, ਰਾਜਨੀਤੀ ਦੇ ਅੰਦਰ ਦੋ ਤਰ੍ਹਾਂ ਦੇ ਲੋਕ ਆ। ਇੱਕ ਤਾਂ ਹੈਗੇ ਆ ਜਨੂਨੀ, ਜਿਹੜੇ ਤੁਹਾਡੀ ਵੋਟ ਦੇ ਨਾਲ ਦੇਸ਼ ਭਗਤੀ ਵਾਲਾ ਪ੍ਰੇਮ ਤੇ ਪਿਆਰ ਕਰਦੇ ਆ, ਲੋਕਾਂ ਦੇ ਕੰਮ ਕਰਾਉਣ ਨੂੰ ਆਪਣਾ ਫਰਜ਼ ਤੇ ਡਿਊਟੀ ਸਮਝਦੇ ਆ, ਬੇਈਮਾਨਾ ਤੰਤਰ ਦੇ ਖਿਲਾਫ ਵੋਟ ਤਾਕਤ ਦਾ ਇਸਤੇਮਾਲ ਕਰਕੇ ਵਿਗੜੇ ਤਿਗੜੇ ਅਫਸਰਾਂ ਨੂੰ ਕਰਦੇ ਆ ਸਿੱਧੇ। ਔਰ ਦੂਜੀ ਗਿਣਤੀ ਵੱਡੀ ਜਿਹੜੀ ਹੈ ਨਾ, ਉਹ ਆਉਂਦੀ ਹੈ ਲੈ ਲੈ ਤੂੰ ਸਰਪੰਚੀ ਦੇ ਸਰਕਾਰੀ ਪੈਸਾ ਖਾਵਾਂਗੇ। ਇਹ ਲਾਲਾ ਜੀ ਦਾ ਕਿਰਦਾਰ ਦੱਸਣ ਲੱਗਿਆ ਤੁਹਾਨੂੰ ਮੈਂ। 2017 ਤੋਂ ਬਾਅਦ ਮੈਂ ਤੇ ਸੁਖਪਾਲ ਖਹਿਰੇ ਨੇ ਅਸੀਂ ਫੈਸਲਾ ਕਿਉਂ ਲਿਆ? ਆਪਾਂ ਬੀਜੇਪੀ ਨੂੰ ਕਹਿ ਦਿੰਦੇ ਆ ਵੀ ਇਹ ਪੰਜਾਬ ਤੇ ਸਿੱਖਾਂ ਦੇ ਉਲਟ ਪਾਰਟੀ ਹੈ। ਜਿੰਨੀ ਬੀਜੇਪੀ ਪੰਜਾਬ ਪੰਜਾਬੀਆਂ ਤੇ ਸਿੱਖਾਂ ਦੇ ਉਲਟ ਆ, ਇਹ ਲਾਲਾ ਜੀ ਉਹਦੇ ਨਾਲੋਂ 100 ਗੁਣਾ ਉੱਤੋਂ ਦੀ ਪੰਜਾਬੀਆਂ ਦੇ ਉਲਟ ਆ। ਇਹ ਪੰਜਾਬ ਨੂੰ ਸਿਰਫ ਬਸਤੀ ਬਣਾਉਣ ਵਾਸਤੇ ਹੈ, ਇਹਦਾ ਕੋਈ ਪੰਜਾਬ ਦੇ ਨਾਲ ਲਗਾਵ ਨਹੀਂ ਹੈਗਾ, ਇਹਦਾ ਕੋਈ ਲੋਕਾਂ ਦੇ ਨਾਲ ਪੰਜਾਬੀਆਂ ਦੇ ਨਾਲ ਸਨੇਹ ਤੇ ਪਿਆਰ ਨਹੀਂ ਜਿੱਤ ਸਕੇ। ਭੈਣ ਅਮਰਤਾ ਆਈ ਤੇ ਜਿੱਤ ਨਹੀਂ ਸਕੇ, ਤੇ ਉਹਦੀ ਕਹਾਣੀ ਸੁਣ ਲਓ। ਮੇਰੇ ਤੋਂ ਸੂਝਵਾਨ ਪੋਸਟਮਾਰਟਮ ਕਰਨ ਵਾਲੀਆਂ ਸ਼ਖਸੀਅਤਾਂ ਬੈਠੀਆਂ ਨੇ, ਸੂਝਵਾਨ ਸੱਜਣ ਬੈਠੇ ਜਿਹੜੇ ਰਾਜਨੀਤੀ ਦੀ ਚੀਰ ਫਾੜ ਕਰਦੇ ਹੋਏ ਅਸਲ ਗੱਲ ਸਾਹਮਣੇ ਲੈ ਆਉਂਦੇ ਆ। ਤੇ ਭਾਈ ਉਦੋਂ ਹੋਇਆ ਕੀ, ਤੁਸੀਂ Raja Warring ਜਿਤਾਇਆ ਐਮਐਲਏ ਤਿੰਨ ਵਾਰੀ, ਕਾਂਗਰਸ ਪਾਰਟੀ ਨੇ ਬਣਾ ਦਿੱਤਾ ਮੰਤਰੀ।
ਬਾਬੇ ਦੀ ਅਪਾਰ ਬਖਸ਼ਿਸ਼। ਕਦੇ ਸੋਚਿਆ ਸੀਗਾ ਉਹਦੇ ਸਿਰ ਤੇ ਦਸਤਾਰ ਬੱਧੀ ਆ ਚਾਹੇ ਨਹੀਂ ਬੱਧੀ, ਅੰਮ੍ਰਿਤ ਛਕਿਆ ਚਾਹੇ ਨਹੀਂ ਛਕਿਆ, ਅਕਾਲ ਤਖਤ ਸਾਹਿਬ ਨੂੰ ਸਜਦਾ ਕਰਤਾ। ਉਹਦੇ ਨਾਲ ਮੱਥਾ ਨਹੀਂ ਲਾਉਂਦਾ ਕੋਈ ਵੀ, ਤੇ ਸ਼ਰਾਬੀ ਬੰਦਾ ਅਕਾਲ ਤਖਤ ਸਾਹਿਬ ਦੇ ਨਾਲ ਮੱਥੇ ਲਾਉਣ ਲੱਗਿਆ। ਲੱਖਾਂ ਦੀ ਗਿਣਤੀ ਦੇ ਵਿੱਚ ਬੋਰਡ ਲਾਉਂਦਾ ਸ਼ਰਾਬੀ, ਲਿਖਦਾ ਕੀ ਆ? ਕਹਿੰਦਾ ਯੁੱਧ ਨਸ਼ਿਆਂ ਦੇ ਵਿਰੁੱਧ, ਯੁੱਧ ਨਸ਼ਿਆਂ ਦੇ ਵਿਰੁੱਧ। 2.5 ਸਾਲ ਹੋ ਗਏ ਇਹ ਕੈਂਪੇਨ ਚੱਲਦੀ ਨੂੰ। ਮੈਨੂੰ ਦੱਸ ਦਿਓ ਦੋਦੇ ਵਾਲਿਓ, ਚਿੱਟਾ ਮੁੱਕ ਗਿਆ? ਜਿਹੜੇ ਘਰ ਦੇ ਵਿੱਚ ਮੌਤ ਹੁੰਦੀ ਹੈ, ਉਹਦੀ ਨੌਜਵਾਨ ਦੀ ਮਾਂ ਤੇ ਭੈਣ ਨੂੰ ਪੁੱਛ ਕੇ ਦੇਖੋ, ਜਿਨ੍ਹਾਂ ਦੇ ਵੈਣ ਪੈਂਦੇ ਆ ਜਾਂ ਜਿਹਦੀ ਘਰ ਵਾਲੀ ਵਿਧਵਾ ਹੋ ਜਾਂਦੀ ਹੈ ਨਸ਼ੇ ਕਰਕੇ। ਇਹਨਾਂ ਨੇ ਉਹਦੇ ਨਾਲ ਵੀ ਰਾਜਨੀਤੀ ਤੇ ਨੌਟੰਕੀ ਕੀਤੀ, ਕਿਉਂਕਿ ਸਟੇਜ ਚਲਾਉਂਦਾ ਗਿਆ ਨਾ, ਡਰਾਮੇਬਾਜ਼ੀ ਕਰਨੀ ਆਉਂਦੀ ਹੈ, ਐਕਟਿੰਗ ਕਰਨੀ ਆਉਂਦੀ ਹੈ, ਚੁਟਕਲੇ ਸੁਣਾਉਣੇ ਆਉਂਦੇ ਆ। ਯੁੱਧ ਨਸ਼ਿਆਂ ਵਿਰੁੱਧ ਅਸੀਂ ਸਾਰੇ ਬਰਖਲਾਫ ਆ। ਨਸ਼ੇ ਦੇ ਵਪਾਰੀ ਵਿਰੁੱਧ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਇੱਕ ਮੁੰਡਾ ਗਲਤ ਸੰਗਤ 'ਚ ਪੈ ਕੇ ਨਸ਼ਾ ਲਾਉਣ ਲੱਗ ਗਿਆ, ਚਿੱਟਾ ਹੈਗਾ ਮਹਿੰਗਾ, ਪੈਸੇ ਗਏ ਮੁੱਕ, ਘਰ ਦੇ ਪੈਸੇ ਨਹੀਂ ਦਿੰਦੇ, ਤੇ ਉਹ ਦੋ ਚਾਰ ਪੁੜੀਆਂ ਕਿਸੇ ਨਸ਼ੇ ਦੇ ਵਪਾਰੀ ਕੋਲੋਂ ਫੜਦਾ ਤੇ ਅੱਗੇ ਨਸ਼ੇ ਦੇ ਆਦੀਆਂ ਨੂੰ ਵੇਚ ਕੇ ਵਿੱਚੋਂ ਆਪਣਾ ਨਸ਼ਾ ਕਰਦਾ ਸੀਗਾ। ਇਹਨਾਂ ਨੇ ਨੌਟੰਕੀ ਡਰਾਮੇਬਾਜ਼ੀ ਕੀਤੀ, ਉਹਦੇ ਘਰੇ ਬੁਲਡੋਜ਼ਰ ਭੇਜ ਕੇ ਉਹਦੇ ਘਰ ਸੁੱਟਣੇ ਸ਼ੁਰੂ ਕਰ ਦਿੱਤੇ। ਸਿਰਫ ਤੇ ਸਿਰਫ ਆਪਣੀਆਂ ਨਾਕਾਮੀਆਂ ਤੋਂ ਲੋਕਾਂ ਦਾ ਧਿਆਨ ਭਟਕਾਉਣ ਵਾਸਤੇ। ਉਹ ਘਰ ਜਿੱਥੇ ਉਹਦੇ ਛੋਟੇ ਛੋਟੇ ਬੱਚੇ, ਪਤਨੀ ਤੇ ਬਿਰਧ ਮਾਂ-ਬਾਪ ਵੀ ਰਹਿੰਦੇ ਆ, ਮਾਂ-ਬਾਪ ਨੇ ਚਿੱਟਾ ਨਹੀਂ ਵੇਚਿਆ, ਘਰ ਵਾਲੀ ਨੇ ਚਿੱਟਾ ਨਹੀਂ ਵੇਚਿਆ। ਕ੍ਰਾਈਮ ਕੋਈ ਕਰੇ ਤੇ ਤੁਸੀਂ ਸਜ਼ਾ ਕਿਸੇ ਨੂੰ ਦਿਓ। 140 ਕਰੋੜ ਦੇਸ਼ ਵਾਸੀਆਂ ਨੂੰ ਕੌਣ ਚਲਾਉਂਦਾ ਹੈ? ਬਾਬਾ ਭੀਮ ਰਾਓ ਅੰਬੇਡਕਰ। ਸੋ ਬੜੀ ਮਿਹਰਬਾਨੀ। ਮੈਂ ਗਿੱਦੜਬਾਹਾ ਹਲਕੇ ਦੇ ਅੰਦਰ ਪਿੰਡ ਦੋਦਾ, ਦੋਦੇ ਦੀ ਜੈਲ ਦੇ ਅੰਦਰ ਆਉਂਦੇ ਪਿੰਡਾਂ ਦੇ ਵਿੱਚ ਕਾਂਗਰਸ ਪਾਰਟੀ ਦੇ ਉਮੀਦਵਾਰ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ ਵਾਸਤੇ ਉਹਨਾਂ ਦੇ ਪ੍ਰਚਾਰ ਹਿੱਤ ਵੋਟਰ ਨੂੰ ਬੇਨਤੀ ਤੇ ਅਪੀਲ ਕਰਨ ਲਈ ਹਾਜ਼ਰ ਹੋਇਆ ਤੇ ਹੁਣ ਅਸੀਂ ਦੋਦੇ ਬੈਠੇ ਆ। ਤਾਂ ਜੋ ਹਾਲਾਤ ਹੈਗੇ ਆ, ਉਪ ਚੋਣ ਹੋਈ, ਭੈਣ ਅੰਮ੍ਰਿਤਾ ਵੜਿੰਗ ਚੋਣ ਨਹੀਂ ਜਿੱਤ ਸਕੇ। ਉਸ ਚੋਣ ਤੋਂ ਬਾਅਦ ਹੁਣ ਤੱਕ ਝਾੜੂ ਦੇ ਜਿੱਤੇ ਹੋਏ ਐਮਐਲਏ ਨੇ ਕੀ ਕੀਤਾ? ਇਹ ਸਵਾਲ ਸੱਥਾਂ ਦੇ ਵਿੱਚ, ਪਿੰਡਾਂ ਦੇ ਅੰਦਰ ਆਮ ਤੌਰ ਤੇ ਸਾਹਮਣੇ ਆ ਰਿਹਾ। ਜੇ ਕੁਝ ਕੀਤਾ ਹੋਵੇ ਸਰਕਾਰੀ ਧਿਰ ਦੇ ਐਮਐਲਏ ਨੇ ਤੇ ਲੋਕ ਵੋਟ ਜ਼ਰੂਰ ਪਾਉਣ। ਕੀਤਾ ਕੁਝ ਨਹੀਂ, ਇਸ ਕਰਕੇ ਲੋਕਾਂ ਨੇ ਮਨ ਬਣਾ ਲਿਆ ਕਿ ਭਾਈ ਵੋਟ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਵਾਸਤੇ ਕਾਂਗਰਸ ਦੇ ਉਮੀਦਵਾਰਾਂ ਨੂੰ ਪਾਉਣੀ ਆ।
ਤੇ ਬਲਾਕ ਸੰਮਤੀ ਔਰ ਜ਼ਿਲ੍ਹਾ ਪ੍ਰੀਸ਼ਦ ਲਈ ਚੇਅਰਮੈਨ ਮੁਕਤਸਰ ਦੇ ਅੰਦਰ ਕਾਂਗਰਸ ਪਾਰਟੀ ਦੇ ਬਣਨੇ, ਵੋਟਰ ਦਾ ਰੁਝਾਨ ਦੱਸ ਰਿਹਾ।
ਕਾਂਗਰਸ ਪ੍ਰਧਾਨ ਦੇ ਹਲਕਾ ਸੀਗਾ ਜੀ, ਕਾਂਗਰਸ ਪ੍ਰਧਾਨ ਤੇ ਦੋਸ਼ ਲੱਗ ਰਹੇ ਆ, ਨਵਜੋਤ ਸਿੰਘ ਸਿੱਧੂ ਨੇ ਕੋਰਟ ਨੇ ਲਗਾਏ ਆ ਕਿ 500 ਕਰੋੜ ਰੁਪਇਆ ਲੈ ਕੇ ਤੇ ਕੁਰਸੀ।
ਯਾਰ, ਬੋਲ ਲੈਣਾ ਦੋਸਤ, ਆਪਣੀ ਹਉਮੈ ਨੂੰ ਪੱਠੇ ਪਾਉਣ ਵਾਸਤੇ ਕੋਈ ਗਲਤ ਬਿਆਨੀ ਕਰ ਦੇਣੀ ਸੌਖਾ ਕੰਮ ਹੈ। ਕਿਸੇ ਦੇ ਉੱਤੇ ਦੋਸ਼ ਲਾ ਦੇਣੇ ਬਿਨਾਂ ਪ੍ਰੂਫਾਂ, ਬਿਨਾਂ ਸਬੂਤਾਂ ਤੋਂ ਆਸਾਨ ਕੰਮ ਹੈਗਾ। ਮੈਂ ਪੁੱਛਣਾ ਚਾਹੁੰਦਾ ਸਤਿਕਾਰਯੋਗ ਭੈਣ Navjot ਕੌਰ ਸਿੱਧੂ ਨੂੰ, ਤੁਹਾਡੇ ਪਤੀ ਜਦੋਂ ਮੰਤਰੀ ਬਣੇ ਸੀਗੇ ਕਾਂਗਰਸ ਦੀ ਵਜ਼ਾਰਤ ਵੇਲੇ, ਕੀ ਤੁਹਾਡੇ ਬਣੇ ਮੰਤਰੀ ਪਤੀ ਨੇ ਕਾਂਗਰਸ ਪਾਰਟੀ ਨੂੰ ਕੋਈ ਮੋਰੀ ਵਾਲਾ ਪੈਸਾ ਦਿੱਤਾ ਸੀ? ਆਪਣੇ ਘਰ ਤੋਂ ਚਾਲੂ ਕਰੋ ਨਾ, ਬਾਕੀ ਦੀਆਂ ਗੱਲਾਂ ਬਾਅਦ ਦੇ ਵਿੱਚ ਕਰ ਲਿਓ। ਔਰ ਮੈਂ ਕਾਂਗਰਸ ਦੇ ਵਿੱਚ ਲੋਕ ਸਭਾ 2024 ਦੇ ਵਿੱਚ ਸ਼ਾਮਲ ਹੋਇਆ। ਮੈਂ ਕਾਂਗਰਸ ਤੋਂ ਬਾਹਰ ਬੈਠ ਕੇ ਦੇਖਿਆ, ਚਰਨਜੀਤ ਸਿੰਘ ਚੰਨੀ ਬਣੇ ਮੁੱਖ ਮੰਤਰੀ ਕਾਂਗਰਸ ਦੇ, ਪ੍ਰਧਾਨ ਸੀਗੇ ਸਰਦਾਰ ਨਵਜੋਤ ਸਿੰਘ ਸਿੱਧੂ। ਸਵੇਰੇ ਚਰਨਜੀਤ ਸਿੰਘ ਚੰਨੀ ਆਪਣੀ ਸਰਕਾਰ ਵੱਲੋਂ ਕੋਈ ਅਨਾਉਂਸਮੈਂਟ ਕਰਦੇ ਸੀ ਤੇ ਸ਼ਾਮ ਨੂੰ ਕਾਂਗਰਸ ਪਾਰਟੀ ਦਾ ਪ੍ਰਧਾਨ ਉਹਨਾਂ ਦੀ ਬਣਾਈ ਖੀਰ ਦੇ ਉੱਤੇ ਸੁਆਹ ਭੁੱਕ ਦਿੰਦਾ ਸੀ, ਇਹ ਪੈਸੇ ਕਿੱਥੋਂ ਆਉਣਗੇ? ਸਰਦਾਰ ਚਰਨਜੀਤ ਸਿੰਘ ਚੰਨੀ ਦੀ ਸਰਕਾਰ ਜੇ ਰਿਪੀਟ ਵੀ ਨਾ ਕਰਦੀ ਤੇ ਵੱਡੀ ਗਿਣਤੀ ਦੇ ਵਿੱਚ ਐਮਐਲਏ ਜਿੱਤ ਜਾਣੇ ਸੀ ਕਾਂਗਰਸ ਦੇ, ਜੇ ਸਰਦਾਰ ਨਵਜੋਤ ਸਿੰਘ ਸਿੱਧੂ ਇੱਕ ਸੁਰਤਾ ਦਿਖਾ ਕੇ ਚੱਲਦੇ। ਨੁਕਸਾਨ ਹੋਇਆ ਉਦੋਂ ਕਾਂਗਰਸ ਪਾਰਟੀ ਦਾ, ਮੈਂ ਨਹੀਂ ਸੀਗਾ ਕਾਂਗਰਸ ਦੇ ਵਿੱਚ ਉਦੋਂ, ਤੇ ਅੱਜ ਵੀ ਉਹੀ ਕੁਝ ਹੋਣ ਜਾ ਰਿਹਾ। Raja Warring ਨੇ ਜਿਹੜਾ ਐਕਸ਼ਨ ਪਾਰਟੀ ਹਾਈ ਕਮਾਂਡ ਦੇ ਨਾਲ ਰਾਏ ਸਲਾਹ ਕਰਕੇ ਲਿਆ, ਉਹਨੂੰ ਹੇਠਲੇ ਪੱਧਰ ਤੇ ਬੈਠਾ ਵਰਕਰ ਐਪਰੀਸ਼ੀਏਟ ਕਰ ਰਿਹਾ। ਉਹਦੇ ਵਿੱਚ ਵੀ ਜੋਸ਼ ਪੈਦਾ ਹੋਇਆ ਵੀ ਵੈਰੀ ਗੁੱਡ। ਕਾਂਗਰਸ ਨੂੰ ਕਮਜ਼ੋਰ ਕਰਨ ਵਾਸਤੇ ਬੇਤੁਕੇ, ਝੂਠੇ, ਬੇਬੁਨਿਆਦ ਬਿਆਨ ਦੇਣ ਵਾਲਿਆਂ ਵਿਰੁੱਧ ਇਹ ਕਾਰਵਾਈ ਹੋਣੀ ਚਾਹੀਦੀ ਸੀ।
Navjot Kaur Sidhu ਨੂੰ ਸਸਪੈਂਡ ਕਰਨ ਤੋਂ ਬਾਅਦ ਕਿੰਨਾ ਕੁ ਫਰਕ ਪਏਗਾ ਕਾਂਗਰਸ ਨੂੰ, ਤੁਹਾਨੂੰ ਲੱਗਦਾ?
ਤੇ ਯਾਰ, ਪਾਰਟੀ ਦੇ ਅੰਦਰ ਕਿਸੇ ਦੇ ਜਾਣ ਨਾਲ ਕੋਈ ਕਦੇ ਫਰਕ ਨਹੀਂ ਪਿਆ। ਪਾਰਟੀ ਨੈਸ਼ਨਲ ਪਾਰਟੀ ਸਮੁੰਦਰ ਹੈਗੀ ਆ, ਕੋਈ ਬੰਦਾ ਚਲੇ ਜਾਵੇ, ਲੋਕ ਪਾਰਟੀ ਦੀਆਂ ਪਾਲਿਸੀਆਂ ਤੋਂ ਪ੍ਰਭਾਵਿਤ ਹੋ ਕੇ, ਪਾਰਟੀ ਦੇ ਕੰਮਾਂ ਤੋਂ ਪ੍ਰਭਾਵਿਤ ਹੋ ਕੇ ਵੋਟ ਪਾਉਂਦੇ ਆ। ਝੂਠ ਤੂਫਾਨ ਵਾਲੇ ਪਾਸੇ ਕਦੇ ਲੋਕ ਵੋਟ ਪਾਉਣ ਨਹੀਂ ਜਾਂਦੇ।
ਕਾਂਗਰਸੀ ਆਪਸ 'ਚ ਹੀ ਨੋਟਿਸ ਨੋਟਿਸ ਹੋਏ ਫਿਰਦੇ ਆ, ਸੰਮਨ ਕੱਢ ਰਹੇ ਇੱਕ ਦੂਜੇ ਨੂੰ।
ਤੇ ਤੁਹਾਨੂੰ ਚੰਗਾ ਨਹੀਂ ਲੱਗਿਆ ਵੀ ਇਹ ਨੋਟਿਸ ਕੱਢਣਾ ਚਾਹੀਦਾ ਸੀ ਕਿ ਨਹੀਂ ਚਾਹੀਦਾ ਸੀ? ਚਾਹੀਦਾ ਸੀਗਾ ਕਿ ਨਹੀਂ? ਉਹ ਪਰਿਵਾਰ ਕਦੇ ਤਰੱਕੀ ਨਹੀਂ ਕਰਦਾ ਜਿਹਦੇ ਅੰਦਰ ਅਨੁਸ਼ਾਸਨ ਨਾ ਹੋਵੇ। ਪਰਿਵਾਰ ਉਹ ਹੀ ਤਰੱਕੀ ਕਰੂਗਾ ਜਿੱਥੇ ਇੱਕ ਸੁਰਤਾ ਹੈ, ਅਨੁਸ਼ਾਸਨ ਹੈਗਾ। ਤੇ ਪਾਰਟੀ ਦੇ ਅੰਦਰ ਅਨੁਸ਼ਾਸਨ, ਡਿਕੋਰਮ ਮੇਨਟੇਨ ਕਰਨ ਵਾਸਤੇ, ਅਨੁਸ਼ਾਸਨ ਬਹਾਲ ਰੱਖਣ ਵਾਸਤੇ ਜੇ ਨੋਟਿਸ ਦਿੱਤਾ ਤਾਂ ਮੇਰਾ ਖਿਆਲ ਕਿਸੇ ਕਾਂਗਰਸੀ ਤੁਸੀਂ ਵਰਕਰ ਤੋਂ ਪੁੱਛ ਕੇ ਦੇਖ ਲਓ, ਉਹ ਵੀ ਕਹੂਗਾ ਵੀ ਇਹ ਹੋਣਾ ਚਾਹੀਦਾ ਸੀ।
ਤੁਹਾਨੂੰ ਕੀ ਲੱਗਦਾ, ਪੰਜਾਬ ਦਾ ਮੁੱਖ ਮੰਤਰੀ ਚਿਹਰਾ ਕੌਣ ਹੋਣਾ ਚਾਹੀਦਾ ਕਾਂਗਰਸ?
ਹਾਈ ਕਮਾਂਡ ਨੇ ਤੈਅ ਕਰਨਾ।
ਇਹ 'ਚ ਕੋਈ ਦੋ ਰਾਵਾਂ ਨਹੀਂ। ਪਹਿਲਾਂ ਐਮਐਲਏ ਚੁਣੇ ਜਾਣੇ ਆ, ਐਮਐਲਏ ਦੇ ਨਾਲ ਪਾਰਟੀ ਦੀ ਹਾਈ ਕਮਾਂਡ ਨੇ ਰਾਏ ਸਲਾਹ ਕਰਨ ਤੋਂ ਬਾਅਦ ਮੁੱਖ ਮੰਤਰੀ ਅਨਾਉਂਸ ਕਰ ਦੇਣਾ। ਇਹ ਕੋਈ ਨਵੀਂ ਗੱਲ ਤਾਂ ਹੈ ਨਹੀਂ। ਜਦੋਂ ਤੋਂ ਦੇਸ਼ ਆਜ਼ਾਦ ਹੋਇਆ, ਕਾਂਗਰਸ ਪਾਰਟੀ ਦੇ ਪੰਜਾਬ ਦੇ ਅੰਦਰ ਮੁੱਖ ਮੰਤਰੀ ਬਣਦੇ ਰਹੇ ਆ, ਤੇ ਇਸੇ ਪੈਟਰਨ, ਇਸੇ ਤਰੀਕੇ ਤੇ ਹੀ ਬਣਦੇ ਰਹੇ ਆ।
ਸਰ, ਜਿਵੇਂ ਸਾਲ ਰਹਿ ਗਿਆ, 2027 ਨਜ਼ਦੀਕ ਆ ਰਿਹਾ ਬਹੁਤ।
ਨਾਲੋਂ ਵੱਧ ਜਾਣਕਾਰੀਆਂ ਮੀਡੀਆ ਕੋਲ ਹੈ। ਤੁਸੀਂ ਭਾਂਤ ਭਾਂਤ ਦੇ ਵਰਗਾਂ ਦੇ ਵਿੱਚ ਜਾ ਕੇ ਸਰਵੇ ਕਰਦੇ ਹੋ, ਤੁਸੀਂ ਭਾਂਤ ਭਾਂਤ ਦੇ ਲੋਕਾਂ ਦੇ ਵਿਚਾਰ ਲੈਂਦੇ ਹੋ।
ਧੜੇਬੰਦੀ ਨਾਲ ਕੋਈ ਫਰਕ ਨਹੀਂ ਪਿਆ?
ਅੱਜ ਪੰਜਾਬ ਦੇ ਲੋਕਾਂ ਨੇ ਮਨ ਬਣਾ ਲਿਆ ਹੋਇਆ ਕਿ 2027 ਦੇ ਵਿੱਚ ਕਾਂਗਰਸ ਪਾਰਟੀ ਦੀ ਸਰਕਾਰ ਪੰਜਾਬ ਦੇ ਅੰਦਰ ਲੈ ਕੇ ਆਉਣੀ।
ਧੜੇਬੰਦੀ ਨਾਲ ਕੋਈ ਫਰਕ ਨਹੀਂ ਪਿਆ?
ਧੜੇਬੰਦੀ ਹੈ ਕਿੱਥੇ, ਤੁਸੀਂ ਦੱਸ ਤਾਂ ਦਿਓ। ਸੁੱਖੀ ਰੰਧਾਵਾ, ਬਾਜਵਾ ਜੀ, ਵੜਿੰਗ, ਚੰਨੀ, ਸਾਡੀ ਸੀਨੀਅਰ ਲੀਡਰਸ਼ਿਪ ਤੁਹਾਨੂੰ ਇੱਕ ਲੱਗਦੀ ਕਿ ਨਹੀਂ ਲੱਗਦੀ?
ਉਹ ਤੁਹਾਡੇ ਸ਼ਹਿਰ ਤੋਂ ਹੀ ਆ ਲੋਕ ਮੇਰੇ।
ਕੀ ਹੋਇਆ ਉੱਥੇ? ਤੁਸੀਂ ਦੱਸੋ ਕੀ ਹੋਇਆ ਉੱਥੇ? ਕੁਝ ਵੀ ਨਹੀਂ ਹੋਇਆ। ਜਿੱਤਾਂ ਤੇ ਹਾਰਾਂ ਇੱਕ ਸਿੱਕੇ ਦੇ ਦੋ ਪਹਿਲੂ ਆ। ਜੇ ਭਾਰਤ ਭੂਸ਼ਣ ਆਸ਼ੂ ਹੋਰੀ ਚੋਣ ਹਾਰ ਗਏ ਤੇ ਇਹਨੂੰ ਧੜੇਬੰਦੀ ਨਾਲ ਨਾ ਜੋੜੋ। ਜਿੱਤ ਤੇ ਹਾਰ ਸਦਾ ਬੰਦਾ ਹਾਰਦਾ ਨਹੀਂ ਤੇ ਸਦਾ ਜਿੱਤਦਾ ਨਹੀਂ। ਜੇ ਪਿਛਲੀ ਵਾਰੀ ਹਰਿਆ ਤਾਂ ਅਗਲੀ ਵਾਰੀ ਜਿੱਤ ਜਾਂਗੇ। ਭੈਣ ਅੰਮ੍ਰਿਤਾ ਉਪ ਚੋਣ ਹਾਰ ਗਏ, ਅਗਲੀ ਵਾਰੀ ਜਿੱਤ ਲਵਾਂਗੇ, ਮਰੋੜ ਲਵਾਂਗੇ ਫੜ ਕੇ ਅਗਲੀ ਵਾਰੀ।